ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਮੇਰੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਜਿਵੇਂ ਕਿ ਵਿਸਾਖੀ ਹੈ, ਤੇ ਮੈਂ ਸੋਚਿਆ ਅੱਜ ਵਿਸਾਖੀ ਨਾਲ ਰਿਲੇਟਡ ਹੀ ਕੁਝ ਬਣਾਇਆ ਜਾਵੇ। ਤਾਂ ਸਿੱਖ ਧਰਮ ਦੇ ਵਿੱਚ ਤਾਂ ਆਪਾਂ ਵਿਸਾਖੀ ਗੁਰਦੁਆਰਾ ਸਾਹਿਬ ਜਾ ਕੇ ਮਨਾਉਂਦੇ ਹਾਂ, ਉੱਥੇ ਮੱਥਾ ਟੇਕਦੇ ਹਾਂ ਤੇ ਲੰਗਰ ਛਕਦੇ ਹਾਂ। ਤਾਂ ਮੈਂ ਸੋਚਿਆ ਅੱਜ ਆਪਾਂ ਕਿਉਂ ਨਾ ਘਰੇ ਲੰਗਰ ਵਾਲੀ ਥਾਲੀ ਬਣਾਈਏ। ਦੇਖੋ, ਉਹ ਸਵਾਦ ਤਾਂ ਆਪਾਂ ਘਰੇ ਬਿਲਕੁਲ ਨਹੀਂ ਲਿਆ ਸਕਦੇ ਜੋ ਕਿ ਗੁਰਦੁਆਰੇ ਦੇ ਵਿੱਚ ਹੁੰਦਾ ਲੰਗਰ ਦੇ, ਕਿਉਂਕਿ ਉਹ ਤਾਂ ਜਿੰਨੀ ਬਾਣੀ ਉੱਥੇ ਪੜ੍ਹੀ ਜਾਂਦੀ, ਉਹ ਸਵਾਦ ਘਰ 'ਚ ਕਿੱਥੋਂ ਆ ਜਾਏਗਾ? ਬਟ ਆਪਾਂ ਫਿਰ ਵੀ ਚਲੋ ਅੱਜ ਲੰਗਰ ਵਾਲੀ ਥਾਲੀ ਘਰੇ ਤਿਆਰ ਕਰਦੇ ਹਾਂ। ਤਾਂ ਥਾਲੀ ਤਿਆਰ ਕਰਨ ਲਈ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕੀਤੀ ਹੈ ਖੀਰ ਤੋਂ। ਇੱਥੇ ਮੈਂ ਖੀਰ ਨੂੰ ਨਾ ਪਹਿਲਾਂ ਹੀ ਉਬਾਇਲ ਹੋਣਾ ਧਰਤਾ ਸੀ। ਇਹਨੂੰ ਮੈਂ ਮੀਡੀਅਮ ਫਲੇਮ ਦੇ ਉੱਤੇ ਨਾ 45 ਮਿੰਟਸ ਲਈ ਉਬਾਇਲ ਕਰ ਲਿਆ ਸੀਗਾ। ਦੁੱਧ ਦੇ ਵਿੱਚ ਚੌਲ ਪਾ ਕੇ ਸਿੰਪਲ ਉਬਾਲ ਲਏ ਸੀ, ਹੋਰ ਕੁਛ ਨਹੀਂ ਸੀ ਪਾਇਆ, ਸਿਰਫ ਇਲਾਇਚੀ ਪਾਈ ਸੀ। ਹੁਣ ਇਹਦੇ ਵਿੱਚ ਮੈਂ ਪਾ ਦੂੰਗੀ ਚੀਨੀ। ਇੱਕ ਕੌਲੀ ਮੈਂ ਚੀਨੀ ਦੀ ਪਾਈ ਹੈ ਤੇ ਫਿਰ ਇਸ ਦੇ ਵਿੱਚ ਮੈਂ ਪਾ ਦੂੰਗੀ ਡਰਾਈ ਫਰੂਟਸ, ਕਿਉਂਕਿ ਜੇ ਮੈਂ ਹੁਣ ਨਾਲ ਦੀ ਨਾਲ ਕਰਦੀ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਸੀਗੀ, ਇਸ ਲਈ ਮੈਂ ਥੋੜੀ ਜਿਹੀ ਪ੍ਰਿਪਰੇਸ਼ਨ, ਜਿਹੜੀ ਉਬਾਲਣੇ ਵਾਲੀਆਂ ਚੀਜ਼ਾਂ ਹੈ ਨਾ, ਉਹ ਮੈਂ ਪਹਿਲਾਂ ਕਰ ਲਈਆਂ ਸੀ। ਇਹ ਹੁਣ ਜਦੋਂ ਆਪਾਂ ਇਸ 'ਚ ਚੀਨੀ ਪਾਈ ਹੈ ਨਾ, ਖੀਰ ਨੇ ਪਤਲੀ ਹੋ ਜਾਣਾ। ਇਹ ਗਾੜ੍ਹੀ ਹੋ ਗਈ ਨਾ ਹੁਣ ਪਈ ਪਈ, ਇਹਨੇ ਥੋੜਾ ਪਤਲੀ ਆਪੀ ਹੋ ਜਾਣਾ ਤੇ ਨਾਲ ਨਾਲ ਇਸ 'ਚ ਸ਼ਾਈਨ ਵੀ ਆ ਜਾਏਗੀ। ਖੀਰ ਪਤਲੀ ਹੋਣੀ ਵੀ ਸਟਾਰਟ ਹੋ ਗਈ। ਇਹ ਮੈਂ ਖੀਰ ਦੂਜੇ ਪਾਸੇ ਸ਼ਿਫਟ ਕਰਤੀ ਤੇ ਇਹਨੂੰ ਹੁਣ ਆਪਾਂ 5 ਮਿੰਟ ਪਕਾਣਾ ਹੈ ਤਾਂ ਕਿ ਚੀਨੀ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਤਾਂ ਖੀਰ ਤਾਂ ਆਪਣੀ ਰੈਡੀ ਹੈ। ਦਾਲ ਬਣਾਉਣ ਲਈ ਮੈਂ ਰਾਤ ਨੂੰ ਭਿਉਂ ਕੇ ਰੱਖਤਾ ਸੀ। ਇੱਥੇ ਮੈਂ ਇੱਕ ਕੌਲੀ ਟੋਟਲ ਦਾਲ ਦੀ ਲਈ ਹੈ। ਉਹਦੇ 'ਚ ਅੱਧੀ ਕੌਲੀ ਹੈਗੀ ਮਾਹਾਂ ਦੀ ਦਾਲ ਦੀ ਤੇ ਅੱਧੀ ਕੌਲੀ ਹੈਗੀ ਛੋਲਿਆਂ ਦੀ ਦਾਲ ਦੀ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰ ਲਿਆ। ਤੇ ਇੱਕ ਗੱਲ ਹੋਰ, ਜਦੋਂ ਵੀ ਤੁਸੀਂ ਦਾਲ ਬਣਾਉਣੀ ਆ ਨਾ, ਜੇ ਇਨ ਕੇਸ ਤੁਹਾਨੂੰ ਐਸਿਡਿਟੀ ਹੁੰਦੀ ਹੈ ਜਾਂ ਵੈਵਾਤੀ ਹੁੰਦੀ ਹੈ ਦਾਲ ਤੋਂ, ਤਾਂ ਤੁਸੀਂ ਦਾਲ ਨੂੰ ਭਿਉਂ ਕੇ ਬਣਾਇਓ, ਤੁਹਾਨੂੰ ਬਹੁਤ ਰਿਲੀਫ ਮਿਲੇਗਾ, ਬਹੁਤ ਫਰਕ ਪੈਂਦਾ ਉਹਦੇ ਨਾਲ, ਠੀਕ ਹੈ। ਇੱਥੇ ਮੈਂ ਕੁੱਕਰ ਲੈ ਲਿਆ। ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਦਾਲ ਬੜੇ ਬੜੇ ਪਤੀਲਿਆਂ 'ਚ ਬਣਦੀ ਹੈ, ਪਰ ਆਪਾਂ ਹੁਣ ਕੁੱਕਰ 'ਚ ਬਣਾਉਂਦੇ ਆ, ਘਰੇ ਕੁੱਕਰ 'ਚ ਹੀ ਬਣੇਗੀ। ਅੱਛਾ, ਪਾਣੀ ਕਿੰਨਾ ਲੈਣਾ ਦਾਲ ਦਾ? ਜਿੰਨੀ ਦਾਲ ਹੈ ਨਾ, ਜੇ ਇੱਕ ਕੌਲੀ ਦਾਲ ਦੀ ਲਈ ਹੈ ਇੱਥੇ ਮੈਂ, ਤਾਂ ਦੋ ਕੌਲੀਆਂ ਪਾਣੀ ਦੀਆਂ ਲੈਣੀਆਂ। ਮਾਤਰਾ ਇਹ ਹੁੰਦੀ ਹੈ ਸਹੀ ਮਾਤਰਾ। ਹੁਣ ਇਹ ਦਾਲ ਮੈਂ ਕੁੱਕਰ 'ਚ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਇੱਕ ਦੋ ਬੁਆਇਲ ਆਉਣ ਦੇਵਾਂਗੀ। ਹਾਲੇ ਕੁਝ ਨਹੀਂ ਪਾਇਆ ਮੈਂ ਇਸ ਦੇ ਵਿੱਚ, ਸਿੰਪਲ ਐਵੇਂ ਇਸ ਨੂੰ ਇੱਕ ਦੋ ਬੁਆਇਲ ਆਉਣ ਦੇਣਾ ਹਾਲੇ। ਮੇਰੀ ਦਾਲ ਦੇ ਵਿੱਚ ਦੋ ਬੁਆਇਲ ਆ ਚੁੱਕੇ ਆ, 5 ਮਿੰਟ 'ਚ ਹੀ ਆ ਜਾਂਦੇ ਆ। ਇਸ ਦੇ ਵਿੱਚ ਮੈਂ ਪਾ ਦੂੰਗੀ ਹੁਣ ਇੱਕ ਸਪੂਨ ਅਰਾਊਂਡ ਕੁਕਿੰਗ ਆਇਲ ਦਾ। ਉਹ ਸਿਰਫ ਤਾਂ ਪਾਣਾ ਹੈ ਤਾਂ ਕਿ ਜਦੋਂ ਆਪਣੀ ਦਾਲ ਬੁਆਇਲ ਹੁੰਦੀ ਹੈ ਨਾ, ਉਹ ਬਾਹਰ ਨਾ ਆਵੇ, ਠੀਕ ਹੈ। ਹੁਣ ਇਹਦੇ ਵਿੱਚ ਆਪਾਂ ਅੱਜ ਮੈਂ ਕੋਈ ਵੀ ਜ਼ਿਆਦਾ ਮਸਾਲੇ ਨਹੀਂ ਪਾਉਂਗੀ, ਕਿਉਂਕਿ ਲੰਗਰ ਦੇ ਵਿੱਚ ਕੋਈ ਐਵੇਂ ਐਕਸਟਰਾ ਮਸਾਲੇ ਪਾ ਕੇ ਨਹੀਂ ਤਿਆਰ ਕੀਤੀ ਜਾਂਦੀ। ਸਿੰਪਲ ਬਣਾਵਾਂਗੇ।
ਜਿਹੜੇ ਸਿੰਪਲ ਮਸਾਲੇ ਪੈਂਦੇ ਆ। ਉਸ ਤੋਂ ਬਾਅਦ ਮੈਂ ਇਸ 'ਚ ਪਾ ਦੂੰਗੀ ਅੱਧਾ ਸਪੂਨ ਹਲਦੀ ਦਾ ਤੇ ਅੱਧਾ ਸਪੂਨ ਲਾਲ ਮਿਰਚ ਦਾ, 1 ਸਪੂਨ ਮੈਂ ਪਾਇਆ ਇਸ ਦੇ ਵਿੱਚ ਨਮਕ ਦਾ ਤੇ 1 ਸਪੂਨ ਹੀ ਮੈਂ ਇਸ ਦੇ ਵਿੱਚ ਪਾਇਆ ਗਰਮ ਮਸਾਲੇ ਦਾ। ਬਸ ਹੋਰ ਕੁਝ ਨਹੀਂ ਪਾਇਆ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਤੇ ਇਹਨੂੰ 5 ਮਿੰਟ ਲਈ ਪਕਾਵਾਂਗੇ। ਅੱਜ ਮੈਂ ਜਿਵੇਂ ਪਤਾ ਗੁਰਦੁਆਰੇ ਵਿੱਚ ਵਿਸਾਖੀ ਤੇ ਜਾਂ ਵੈਸੇ ਵੀ ਦੋ ਸਬਜ਼ੀਆਂ ਹੁੰਦੀਆਂ ਆਲਮੋਸਟ, ਇੱਕ ਹੁੰਦੀ ਹੈ ਇਹ ਦਾਲ ਤੇ ਦੂਜੀ ਹੁੰਦੀ ਹੈ ਛੋਲਿਆਂ ਦੀ ਸਬਜ਼ੀ ਤੇ ਸਰਦੀਆਂ ਦੇ ਵਿੱਚ ਹੁੰਦੀ ਹੈ ਗਾਜਰ ਗੋਭੀ ਦੀ ਸਬਜ਼ੀ। ਤੇ ਆਪਾਂ ਇੱਕ ਦੂਜੀ ਸਬਜ਼ੀ ਅੱਜ ਬਣਾਵਾਂਗੇ ਛੋਲੇ। ਇਹਨੂੰ ਆਪਾਂ ਹੁਣ 5 ਮਿੰਟ ਲਈ ਇੱਕ ਵਾਰ ਉਬਲਣ ਦਵਾਂਗੇ ਤਾਂ ਕਿ ਸਾਰੇ ਮਸਾਲੇ ਇਹਦੇ ਵਿੱਚ ਜਿਹੜੇ ਆਪਾਂ ਪਾਏ ਆ ਇਹਦੇ ਵਿੱਚ ਮਿਕਸ ਹੋ ਜਾਣ। ਰੈਡੀ ਹੋ ਚੁੱਕੀ ਹੈ, ਦੇਖੋ। ਠੀਕ ਹੈ, ਬਸ ਇਹ ਇੰਨੀ ਪਕਾਣੀ ਸੀ। ਹੁਣ ਆਪਾਂ ਇਹਨੂੰ ਗੈਸ ਆਫ ਕਰਕੇ ਸਾਈਡ ਤੇ ਰੱਖ ਲੈਣੇ ਆ। ਦਾਲ ਵਿੱਚ ਪਾਉਣ ਲਈ ਇੱਥੇ ਨਾ ਮੈਂ ਇੱਕ ਪੇਸਟ ਰੈਡੀ ਕੀਤਾ। ਇਹ 'ਚ ਮੈਂ ਟਮਾਟਰ, ਹਰੀ ਮਿਰਚ, ਅਦਰਕ, ਲਸਣ ਇਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਿਆ। ਦਾਲ ਨੂੰ ਵੀ ਬੋਇਲ ਹੁੰਦੇ ਹੋਏ 5 ਮਿੰਟ ਹੋ ਚੁੱਕੇ ਆ। ਹੁਣ ਇਹ ਪੇਸਟ ਮੈਂ ਇਹਦੇ ਵਿੱਚ ਪਾ ਦੂੰਗੀ। ਇਹਦੇ ਵਿੱਚ ਪਾ ਕੇ ਇਹਨੂੰ ਫੇਰ ਆਪਾਂ 5 ਮਿੰਟ ਲਈ ਪਕਾ ਲਾਂਗੇ। ਆਪਾਂ ਇਹਦੇ ਵਿੱਚ ਐਕਸਟਰਾ ਮਸਾਲਾ ਪਾਣਾ, ਸਿੰਪਲ ਬਣਾਵਾਂਗੇ, ਜਿਵੇਂ ਗੁਰਦੁਆਰਾ ਸਾਹਿਬ ਦੇ ਵਿੱਚ ਬਣਦੀ ਹੈ ਆਪਾਂ ਉਵੇਂ ਹੀ ਬਣਾਵਾਂਗੇ। ਆ ਦੇਖੋ, ਦਾਲ ਦੇ ਵਿੱਚ ਚੰਗੀ ਤਰ੍ਹਾਂ ਬੋਇਲ ਆ ਚੁੱਕਿਆ। ਹੁਣ ਆਪਾਂ ਕੀ ਕਰਾਂਗੇ, ਇਸ ਦਾ ਢੱਕਣ ਲਾ ਕੇ ਇਹਦੀਆਂ 5-7 ਸੀਟੀਆਂ ਮੀਡੀਅਮ ਫਲੇਮ ਦੇ ਉੱਤੇ ਲਵਾ ਲਾਂਗੇ। ਸਬਜ਼ੀ ਆਪਾਂ ਜਿਹੜੀ ਬਣਾਵਾਂਗੇ ਉਹ ਬਣਾਵਾਂਗੇ ਆਪਾਂ ਵਾਈਟ ਚਨੇ। ਜਿਹੜੇ ਚਨੇ ਆ ਉਹਨਾਂ ਨੂੰ ਮੈਂ ਬੋਇਲ ਕਰ ਲਿਆ, ਸਿੰਪਲ ਕੁਛ ਨਹੀਂ, ਨਮਕ ਪਾ ਕੇ ਬੋਇਲ ਕੀਤਾ ਹੋਇਆ, ਜ਼ਿਆਦਾ ਕੁਛ ਨਹੀਂ ਪਾਇਆ। ਤੇ ਚਨਿਆਂ ਦੀ ਗ੍ਰੇਵੀ ਲਈ ਜਿਹੜਾ ਮੈਂ ਮਸਾਲਾ ਤਿਆਰ ਕੀਤਾ ਉਹ ਇੱਥੇ ਮੈਂ ਪਿਆਜ਼, ਟਮਾਟਰ, ਅਦਰਕ, ਹਰੀ ਮਿਰਚ, ਲਸਣ ਸਭ ਕੁਝ ਨਾ ਉਬਾਲ ਕੇ ਪੀਸ ਲਿਆ, ਠੀਕ ਹੈ। ਤਾਂ ਥੋੜੀ ਜਿਹੀ ਪ੍ਰਿਪਰੇਸ਼ਨ ਮੈਂ ਥੋੜੀ ਪਹਿਲਾਂ ਕਰਕੇ ਰੱਖ ਲੈਣੀ, ਵੀਡੀਓ ਬਹੁਤ ਲੰਬੀ ਹੋ ਜਾਂਦੀ। ਇਹਨਾਂ ਨੂੰ ਕੁਝ ਨਹੀਂ ਕੀਤਾ, ਕੁੱਕਰ ਦੇ ਵਿੱਚ ਸਾਰੀਆਂ ਚੀਜ਼ਾਂ ਪਾ ਕੇ ਤਿੰਨ ਵਿਸਲਾਂ ਲਵਾਈਆਂ। ਤਿੰਨ ਵਿਸਲਾਂ ਲਵਾਉਣ ਤੋਂ ਬਾਅਦ, ਠੰਡੇ ਹੋਏ ਤੋਂ ਬਾਅਦ ਮੈਂ ਮਿਕਸੀ ਦੇ ਵਿੱਚ ਇਹਨਾਂ ਨੂੰ ਪੀਸ ਲਿਆ, ਬਸ ਹੋਰ ਕੁਝ ਨਹੀਂ ਕੀਤਾ ਹੋਇਆ ਇਹਦਾ। ਮੈਂ ਕੁਝ ਵੀ ਨਹੀਂ ਹੋਰ ਇਹਦੇ ਵਿੱਚ ਪਾਇਆ ਹੋਇਆ, ਨਾ ਕੋਈ ਘੀ, ਨਾ ਕੋਈ ਨੂਨ, ਹੋਰ ਕੁਝ ਨਹੀਂ ਹੈਗਾ, ਬਸ ਇਹੀ ਹੈ। ਤੇ ਹੁਣ ਆਪਾਂ ਕਰਦੇ ਹਾਂ ਛੋਲੇ ਬਣਾਉਣ ਦੀ ਤਿਆਰੀ। ਛੋਲੇ ਬਣਾਉਣ ਲਈ ਇੱਥੇ ਮੈਂ ਇੱਕ ਕੜਾਹੀ ਲਿੱਤੀ ਹੈ, ਉਹਦੇ ਵਿੱਚ ਸਰੋਂ ਦਾ ਤੇਲ ਪਾ ਲਿਆ ਤੇ ਤੇਲ ਨੂੰ ਆਪਾਂ ਚੰਗੀ ਤਰ੍ਹਾਂ ਸਮੋਕ ਕਰ ਲਾਂਗੇ, ਇਹਨੂੰ ਚੰਗੀ ਤਰ੍ਹਾਂ ਮੀਨਸ ਗਰਮ ਕਰ ਲਾਂਗੇ, ਇਹਦਾ ਕੱਚਾਪਨ ਕੱਢ ਦਾਂਗੇ। ਤੇ ਇੱਧਰ ਮੈਂ ਕੁੱਕਰ ਵੀ ਚੜਾਤਾ ਦਾਲ ਵਾਲਾ, ਇਹ ਵੀ ਹੁਣ ਪੰਜ ਛੇ ਵਿਸਲਾਂ ਲੱਗਣਗੀਆਂ ਇਹਨੂੰ, ਇਹਦਾ ਕੰਮ ਆਪਾਂ ਹੋਣ ਦਿੰਨੇ ਆ। ਉਨਾ ਟਾਈਮ ਆਪਾਂ ਆਪਣੇ ਛੋਲੇ ਰੈਡੀ ਕਰ ਲੈਣੇ ਆ। ਤੇਲ ਆਪਣਾ ਬਿਲਕੁਲ ਗਰਮ ਹੋ ਚੁੱਕਿਆ, ਹੁਣ ਮੈਂ ਇਸ ਦੇ ਵਿੱਚ ਪਾ ਦੂੰਗੀ ਜੀਰਾ।
ਜੀਰੇ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ, ਭੁੰਨ ਲਾਂਗੇ ਮਤਲਬ। ਜਦੋਂ ਹੀ ਜੀਰਾ ਭੁੰਨਿਆ ਜਾਊਗਾ, ਫਿਰ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣਾ ਮਸਾਲਾ। ਭੁੰਨਿਆ ਗਿਆ ਤਾਂ ਮੈਂ ਇਹਦੇ ਵਿੱਚ ਆਪਣਾ ਮਸਾਲਾ ਪਾਤਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਣਾ ਹੈ। ਮਸਾਲੇ ਨੂੰ 5 ਮਿੰਟ ਘੀ ਦੇ ਵਿੱਚ, ਤੇਲ ਦੇ ਵਿੱਚ ਭੁੰਨਣ ਤੋਂ ਬਾਅਦ ਹੁਣ ਇਸ ਦੇ ਵਿੱਚ ਮੈਂ ਪਾ ਦੂੰਗੀ ਨਮਕ। ਨਮਕ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ। ਰੈੱਡ ਚਿੱਲੀ ਪਾਊਡਰ, ਹਲਦੀ ਪਾਊਡਰ ਤੇ ਇੱਕ ਸਪੂਨ ਇਹਦੇ ਵਿੱਚ ਮੈਂ ਪਾਉਂਗੀ ਗਰਮ ਮਸਾਲੇ ਦਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਮਸਾਲੇ ਨੂੰ, ਘੱਟੋ ਘੱਟ ਵੀ ਮੀਡੀਅਮ ਫਲੇਮ ਦੇ ਉੱਤੇ 7-8 ਮਿੰਟ ਲਈ ਭੁੰਨਣਾ ਹੈ। ਢੱਕ ਦੂੰਗੀ, ਢੱਕ ਕੇ ਮੈਂ ਤਾਂ ਕਿ ਛਿੱਟੇ ਬਾਹਰ ਨਾ ਆਉਣ। 7-8 ਮਿੰਟ ਲਈ ਆਪਾਂ ਇਹਨੂੰ ਭੁੰਨ ਲਾਂਗੇ। ਉਧਰ ਆਪਣੀ ਦਾਲ ਵੀ ਬਣ ਰਹੀ ਹੈ, ਉਹਦੀਆਂ ਵੀ ਵਿਸਲਾਂ ਲੱਗ ਗਈਆਂ, ਉਹਨੇ ਚੀਜ਼ਾਂ ਰੈਡੀ ਹੋ ਰਹੀਆਂ। ਮੈਂ ਆਪਣਾ ਆਟਾ ਗੁੰਨ ਲੂੰਗੀ ਪ੍ਰਸ਼ਾਦਿਆਂ ਲਈ। ਆਪਣੇ ਮਸਾਲੇ ਨੂੰ ਭੁੰਨਦੇ ਹੋਏ 7-8 ਮਿੰਟ ਹੋ ਚੁੱਕੇ ਆ। ਦੇਖੋ ਕਿੰਨਾ ਪਿਆਰਾ ਕਲਰ ਆਇਆ, ਨਾਲੇ ਜਦ ਕਿ ਆਪਾਂ ਐਕਸਟਰਾ ਕੁਝ ਪਾਇਆ ਵੀ ਨਹੀਂ ਹੈਗਾ। ਜ਼ਰੂਰੀ ਨਹੀਂ ਹੈਗਾ ਜੇ ਆਪਾਂ ਜ਼ਿਆਦਾ ਮਸਾਲੇ ਪਾ ਕੇ ਸਬਜ਼ੀ ਟੇਸਟੀ ਬਣਾਈਏ ਤਾਂ ਹੀ ਬਣੇਗੀ। ਸਬਜ਼ੀ ਦਾ ਜਿਹੜਾ ਟੇਸਟ ਹੈ ਨਾ, ਉਹ ਸਾਰਾ ਮਸਾਲੇ ਦੀ ਭੁਨਾਈ ਤੇ ਡਿਪੈਂਡ ਕਰਦਾ ਹੈ। ਚਲੋ ਜੀ, ਮਸਾਲਾ ਤਾਂ ਆਪਣਾ ਭੁੰਨ ਗਿਆ। ਹੁਣ ਇਸ ਦੇ ਵਿੱਚ ਆਪਾਂ ਪਾ ਦਾਂਗੇ ਆਪਣੇ ਉਬਲੇ ਹੋਏ ਛੋਲੇ। ਛੋਲੇ ਪਾ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਕੇ ਫਿਰ ਇਹਨੂੰ ਆਪਾਂ ਪਕਾਵਾਂਗੇ ਘੱਟੋ ਘੱਟ ਵੀ ਮੀਡੀਅਮ ਫਲੇਮ ਦੇ ਉੱਪਰ ਢੱਕ ਕੇ 10 ਮਿੰਟ ਲਈ। ਥੋੜਾ ਜਿਹਾ ਮੈਂ ਇਹਦੇ ਵਿੱਚ ਪਾਣੀ ਐਡ ਕਰਦੀ ਹਾਂ। ਪਾਣੀ ਆਪਾਂ ਗਰਮ ਕਰਕੇ ਹੀ ਐਡ ਕਰਨਾ, ਐਵੇਂ ਨਹੀਂ ਐਡ ਕਰਨਾ। ਜਿਵੇਂ ਜਿਵੇਂ ਇਹ ਪੱਕੇਗਾ, ਇਹਦਾ ਕਲਰ ਚੇਂਜ ਹੋ ਜਾਏਗਾ। ਜਦੋਂ ਇਹ 10 ਮਿੰਟ ਬਾਅਦ ਦੇਖਾਂਗੇ ਨਾ, ਇਹਦਾ ਕਲਰ ਚੇਂਜ ਹੋਇਆ ਹੋਏਗਾ। ਜੇ ਮੇਰਾ ਨਾ ਬਹੁਤ ਟਾਈਮ ਤੋਂ ਮਨ ਸੀ ਐਵੇਂ ਦੀ ਥਾਲੀ ਬਣਾਉਣ ਦਾ। ਪਹਿਲਾਂ ਮੈਂ ਸੋਚ ਰਹੀ ਸੀ ਗੁਰਪੁਰਬ ਤੇ ਬਣਾਉਂਗੀ ਗੁਰੂ ਨਾਨਕ ਦੇਵ ਜੀ ਦੇ, ਉਦੋਂ ਕੁਝ ਨਹੀਂ ਬਣਾ ਸਕੀ ਕੁਝ ਕਾਰਨ ਕਰਕੇ, ਤੇ ਹੁਣ ਮੈਨੂੰ ਆਏਂ ਸੀ ਵਿਸਾਖੀ ਤੇ ਤਾਂ ਮੈਂ ਬਣਾਵਾਂ ਹੀ ਬਣਾਵਾਂ। ਹੁਣ ਇਹਦੇ ਵਿੱਚ ਮੈਂ ਪਾ ਦੂੰਗੀ ਅਰਾਊਂਡ ਅੱਧਾ ਕੁ ਗਲਾਸ ਪਾਣੀ ਦਾ, ਕਿਉਂਕਿ ਆਪਾਂ ਰੇਸਲੀ ਜਿਹੀ ਉਹ ਰੱਖਣੀ ਹੈ, ਜ਼ਿਆਦਾ ਪਤਲੀ ਨਹੀਂ ਕਰਨੀ। ਮਿਕਸ ਕਰਕੇ ਹੁਣ ਆਪਾਂ ਇਹਨੂੰ ਢੱਕ ਕੇ ਪਕਾ ਲਾਂਗੇ 10 ਮਿੰਟ ਲਈ ਮੀਡੀਅਮ ਫਲੇਮ ਦੇ ਉੱਤੇ। ਓਨਾ ਟਾਈਮ ਆਪਾਂ ਆਪਣੀ ਦਾਲ ਵੱਲ ਚੱਲਦੇ ਹਾਂ, ਦਾਲ ਦਾ ਕੀ ਬਣ ਰਿਹਾ। ਓਪਨ ਕਰਕੇ ਦੇਖ ਲਈ ਤੇ ਦਾਲ ਆਪਣੀ ਚੰਗੀ ਤਰ੍ਹਾਂ ਗਲ ਚੁੱਕੀ ਹੈ। ਤੇ ਹੁਣ ਆਪਾਂ ਕੀ ਕਰਨਾ, ਇਹਦੇ ਲਈ ਤੜਕਾ ਤਿਆਰ ਕਰਦੇ ਹਾਂ। ਹਾਲੇ ਇਹ ਪੱਕੀ ਨਹੀਂ, ਦੇਖੋ ਪਾਣੀ ਹਾਲੇ ਮਿਕਸ ਨਹੀਂ ਨਾ ਹੋਈ ਚੰਗੀ ਤਰ੍ਹਾਂ ਵਿੱਚ। ਆਪਾਂ ਇਹਨੂੰ ਫੇਰ ਪਕਾਵਾਂਗੇ, ਪਹਿਲਾਂ ਆਪਾਂ ਇਹਦੇ ਲਈ ਤੜਕਾ ਤਿਆਰ ਕਰ ਲਈਏ। ਤੜਕਾ ਇਸ ਦੇ ਵਿੱਚ ਪਾ ਕੇ ਫੇਰ ਆਪਾਂ ਇਸ ਨੂੰ ਪਕਾਵਾਂਗੇ। ਦਾਲ ਦੇ ਤੜਕੇ ਲਈ ਇੱਕ ਮੈਂ ਪੈਨ ਦੇ ਵਿੱਚ ਇੱਥੇ ਕੁਕਿੰਗ ਆਇਲ ਲਿੱਤਾ, ਉਹਦੇ ਵਿੱਚ ਮੈਂ ਪਾ ਦੂੰਗੀ ਜੀਰਾ।
ਜੀਰਾ ਜਦੋਂ ਆਪਣਾ ਚੰਗੀ ਤਰ੍ਹਾਂ ਪੱਕ ਜਾਏਗਾ ਇਹਦੇ ਵਿੱਚ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ, ਬਿਲਕੁਲ ਸਿੰਪਲ ਤੜਕਾ ਤਿਆਰ ਕਰਾਂਗੇ, ਕੁਝ ਨਹੀਂ ਪਾਣਾ ਐਕਸਟਰਾ, ਸਿਰਫ ਪਿਆਜ਼ ਪਾਵਾਂਗੇ ਕਿਉਂਕਿ ਬਾਕੀ ਸਭ ਕੁਝ ਆਪਾਂ ਪਹਿਲਾਂ ਪਾ ਚੁੱਕੇ ਆ ਨਾ। ਜੀਰਾ ਚੰਗੀ ਤਰ੍ਹਾਂ ਪੱਕ ਚੁੱਕਿਆ, ਹੁਣ ਇਸ ਦੇ ਵਿੱਚ ਮੈਂ ਪਾਉਂਗੀ ਚੌਪ ਕੀਤੇ ਹੋਏ ਪਿਆਜ਼। ਚਾਹੇ ਬਰੀਕ ਕੱਟ ਕੇ ਪਾ ਦਿਓ, ਚਾਹੇ ਚੌਪ ਕਰਕੇ ਪਾ ਦਿਓ। ਇੱਥੇ ਮੈਂ ਇੱਕ ਵੱਡੇ ਸਾਈਜ਼ ਦਾ ਪਿਆਜ਼ ਹੀ ਲਿੱਤਾ ਹੈ ਤੇ ਇਹਨੂੰ ਮੈਂ ਚੰਗੀ ਤਰ੍ਹਾਂ ਚੌਪ ਕਰ ਲਿਆ। ਚਾਹੋ ਤਾਂ ਤੁਸੀਂ ਬਰੀਕ ਕੱਟ ਵੀ ਸਕਦੇ ਹੋ, ਨਹੀਂ ਚੌਪ ਕਰਨਾ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਤੜਕੇ ਨੂੰ ਇਹਦੇ ਨੂੰ। ਤੜਕਾ ਜਿਹੜਾ ਮੇਰਾ ਭੁੰਨਿਆ ਜਾ ਚੁੱਕਿਆ, ਹੁਣ ਇਸ ਨੂੰ ਮੈਂ ਪਾ ਦੂੰਗੀ ਦਾਲ ਦੇ ਵਿੱਚ। ਗੈਸ ਦੀ ਫਲੇਮ ਆਫ ਕਰ, ਮੀਡੀਅਮ ਕਰ ਦੇਣੀ ਹੈ। ਤੜਕਾ ਮੈਂ ਦਾਲ ਦੇ ਵਿੱਚ ਪਾ ਦੂੰਗੀ ਸਾਰਾ। ਤੜਕਾ ਦਾਲ ਦੇ ਵਿੱਚ ਪਾਤਾ ਤੇ ਹੁਣ ਆਪਾਂ ਕੀ ਕਰਾਂਗੇ, ਇਸ ਦਾਲ ਨੂੰ ਜਾਂ ਤਾਂ ਤੁਸੀਂ ਦੋ ਵਿਸਲਾਂ ਲਵਾ ਦਿਓ ਮੀਡੀਅਮ ਫਲੇਮ ਦੇ ਉੱਤੇ ਹੋਰ, ਤਾਂ ਕਿ ਦਾਲ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਵੇ। ਜੇ ਤਾਂ ਵਿਸਲਾਂ ਲਵਾਣੀ ਤਾਂ ਇਸ ਦੇ ਵਿੱਚ ਥੋੜਾ ਜਿਹਾ ਗਰਮ ਪਾਣੀ ਕਰਕੇ ਆਪਾਂ ਹੋਰ ਪਾ ਦਾਂਗੇ। ਜੇ ਇਸ ਨੂੰ ਐਵੇਂ ਖੁੱਲਾ ਹੀ ਰਝਾਣਾ ਹੈ ਤਾਂ ਤੁਸੀਂ ਮੀਡੀਅਮ ਫਲੇਮ ਦੇ ਉੱਤੇ ਇਸ ਨੂੰ 10 ਮਿੰਟ ਲਈ ਖੁੱਲਾ ਰਝਾ ਸਕਦੇ ਹੋ। ਮੈਂ ਇਸ ਦੀਆਂ ਵਿਸਲਾਂ ਲਵਾਉਂਗੀ। ਪਾਣੀ ਮੇਰਾ ਗਰਮ ਹੋ ਚੁੱਕਿਆ, ਇਸ 'ਚ ਮੈਂ ਥੋੜਾ ਜਿਹਾ ਪਾਣੀ ਪਾ ਦੂੰ। ਇੱਕ ਗਲਤੀ ਨਾ ਕਰਿਓ, ਪਾਣੀ ਠੰਡਾ ਨਾ ਪਾ ਦਿਓ, ਕਿਉਂਕਿ ਜੇ ਠੰਡਾ ਪਾਣੀ ਪਾਤਾ, ਜਿੰਨੀ ਮਰਜ਼ੀ ਵਧੀਆ ਦਾਲ ਬਣਾ ਲਿਓ, ਤੁਹਾਡੀ ਦਾਲ ਨਹੀਂ ਵਧੀਆ ਰਲਣੀ ਹੋਈ ਨਹੀਂ ਹੈ, ਇਹ ਰਲਣੀ ਹੋਈ ਨਹੀਂ ਹੈਗੀ, ਪਾਣੀ ਅਲੱਗ ਰਹੂ, ਦਾਲ ਅਲੱਗ ਰਹੂਗੀ। ਬਸ ਮੈਂ ਥੋੜਾ ਜਿਹਾ ਹੀ ਪਾਇਆ, ਅਰਾਊਂਡ ਅੱਧੇ ਗਲਾਸ ਤੋਂ ਵੀ ਘੱਟ ਪਾਇਆ ਪਾਣੀ। ਹੁਣ ਮੈਂ ਇਸ ਦੀਆਂ ਦੋ ਵਿਸਲਾਂ ਲਵਾ ਲੂੰਗੀ। ਚਲੋ ਜੀ, ਹੁਣ ਆਪਾਂ ਆਪਣੀ ਦਾਲ ਓਪਨ ਕਰਕੇ ਦੇਖਦੇ ਆਂ। ਮੈਂ ਇਸ ਦੀ ਚੰਗੀ ਤਰ੍ਹਾਂ ਹਵਾ ਕੱਢਤੀ ਤੇ ਹੁਣ ਇਹਨੂੰ ਮੈਂ ਓਪਨ ਕਰ ਲਾਂ। ਓਪਨ ਕਰ ਲਿਆ, ਦਾਲ ਆਲਮੋਸਟ ਆਪਣੀ ਡਨ ਹੋ ਚੁੱਕੀ ਹੈ, ਬਣ ਗਈ ਹੈ, ਜਿਵੇਂ ਦੀ ਲੰਗਰਾਂ 'ਚ ਹੁੰਦੀ ਹੈ, ਸੋਬਰ ਤੇ ਸਾਦੀ ਜੀ। ਤੇ ਹੁਣ ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਹਰਾ ਧਨੀਆ ਥੋੜਾ ਜਿਹਾ। ਹਰਾ ਧਨੀਆ ਪਾ ਕੇ ਨਾ ਇਹਨੂੰ ਬਸ ਐਵੇਂ ਹੀ ਮੈਂ 2 ਮਿੰਟ ਲਈ ਮੀਡੀਅਮ ਫਲੇਮ ਤੇ ਖੁੱਲਾ ਉਹ ਕਰ ਦੂੰਗੀ, ਪਕਾ ਲੂੰਗੀ। ਹੁਣ ਚੱਲ ਛੋਲਿਆਂ ਨੂੰ ਵੀ ਪੱਕਦੇ ਹੋਏ 10 ਮਿੰਟ ਹੋ ਚੁੱਕੇ ਆ, ਹੁਣ ਇਹਨਾਂ ਨੂੰ ਵੀ ਓਪਨ ਕਰੀਏ, ਦੇਖੀਏ ਹਾਲ। ਤੇ ਛੋਲੇ ਵੀ ਆਪਣੇ ਜਿਹੜੇ ਆ ਪੱਕ ਚੁੱਕੇ ਆ ਚੰਗੀ ਤਰ੍ਹਾਂ। ਦੇਖੋ, ਇਹ ਜਿਹੜਾ ਇਸ ਦੇ ਵਿੱਚ ਆਪਾਂ ਪਾਣੀ ਪਾਇਆ ਸੀ ਉਹ ਡਰਾਈ ਹੋ ਗਿਆ ਨਾ। ਹੁਣ ਨਾ ਹੀ ਇਹ ਗ੍ਰੇਵੀ ਵਾਲੇ ਆ, ਨਾ ਹੀ ਇਹ ਸੁੱਕੇ ਆ, ਇਹ ਰੇਸਲੇ ਜਿਹੇ ਆ, ਜਿਵੇਂ ਗੁਰਦੁਆਰਿਆਂ ਦੇ ਵਿੱਚ ਹੁੰਦੇ ਆ ਉਵੇਂ ਦੇ ਬਣਾਏ ਆ ਸੇਮ, ਠੀਕ ਹੈ। ਹੁਣ ਇਹਦੇ ਵਿੱਚ ਵੀ ਆਪਾਂ ਧਨੀਆ ਐਡ ਕਰ ਦਾਂਗੇ, ਹਰਾ ਧਨੀਆ। ਲੋ ਜੀ, ਇਹ ਵੀ ਆਪਣੇ ਤਿਆਰ ਹੋ ਗਏ ਤੇ ਦਾਲ ਵੀ ਆਪਣੀ ਤਿਆਰ ਹੋ ਗਈ, ਖੀਰ ਵੀ ਆਪਣੀ ਤਿਆਰ ਹੋ ਗਈ। ਹੁਣ ਮੈਂ ਥੋੜਾ ਜਿਹਾ ਇਸ ਲਈ ਬਣਾ ਲੂੰਗੀ ਰਾਇਤਾ। ਰਾਇਤਾ ਤਾਂ ਆਪਾਂ ਸਿੰਪਲ ਬਣਾਵਾਂਗੇ, ਬੂੰਦੀ ਪਾ ਕੇ, ਬਸ ਦਹੀਂ ਦੇ ਵਿੱਚ ਬੂੰਦੀ ਪਾਵਾਂਗੇ, ਹੋਰ ਕੁਝ ਨਹੀਂ।
ਇਹ ਦੋ ਹੀ ਚੀਜ਼ਾਂ ਆਪਣੀਆਂ ਤਿਆਰ ਹੈ, ਦਾਲ ਵੀ ਤੇ ਛੋਲੇ ਵੀ। ਚਲੋ, ਇਹ ਚੀਜ਼ਾਂ ਆਪਣੀਆਂ ਦੋਵੇਂ ਡਨ ਹੋ ਗਈਆਂ, ਦਾਲ ਵੀ ਹੋ ਗਈ, ਸਬਜ਼ੀ ਵੀ ਹੋ ਗਈ। ਹੁਣ ਆਪਾਂ ਬਣਾ ਲਈਏ ਪ੍ਰਸ਼ਾਦੇ। ਪ੍ਰਸ਼ਾਦਾ ਬਣਾਉਣ ਲਈ ਮੈਂ ਤਵਾ ਲੈ ਲਿਆ, ਗਰਮ ਕਰ ਲਿਆ ਤੇ ਇਹਦੇ ਤੇ ਮੈਂ ਪਾ ਦੂੰਗੀ ਪ੍ਰਸ਼ਾਦਾ। ਤਾਂ ਆ ਲੋ ਜੀ, ਆਪਣੀ ਲੰਗਰ ਵਾਲੀ ਥਾਲੀ ਤਿਆਰ ਹੋ ਚੁੱਕੀ ਹੈ, ਜਿਸ ਦੇ ਵਿੱਚ ਹੈ ਚਿੱਟੇ ਛੋਲੇ, ਮਾਂਹ ਛੋਲਿਆਂ ਦੀ ਦਾਲ, ਬੂੰਦੀ, ਖੀਰ, ਪ੍ਰਸ਼ਾਦੇ। ਹੋਪ ਸੋ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਗੀ। ਵੀਡੀਓ ਵਧੀਆ ਲੱਗੀ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਹੋਪ ਸੋ ਸਭ ਦੇ ਘਰ ਵਿਸਾਖੀ ਖੁਸ਼ੀਆਂ ਲੈ ਕੇ ਆਵੇ। Thanks for watching my video.